ਇਹਨਾਂ ਨੂੰ 4-5 ਦਿਨ ਹੋ ਗਏ ਐਂ ਹੀ ਆਉਂਦੇ ਆ। ਇਹ ਦੋਨੇ ਜਣੇ ਪਾਰਕ ਦੇ ਵਿੱਚ ਬਹਿ ਜਾਂਦੇ ਆ, ਗੱਲਾਂ ਬਾਤਾਂ ਮਾਰਦੇ ਇੱਥੇ ਤੇ ਗਲਤ ਹਰਕਤਾਂ ਕਰੀ ਜਾਂਦੇ ਰਹਿੰਦੇ ਆ ਸਾਰਾ ਦਿਨ। ਤੇ ਇਹਨਾਂ ਦੀ ਅੱਜ ਨਾ ਪਰੇਡ ਕਰਦੇ ਆ, ਅੱਜ ਇਹਨਾਂ ਨੂੰ ਫੜਦੇ ਆ, ਇਹਨਾਂ ਨੂੰ ਵੇਖਦੇ ਆ ਕੀ ਬਣਦਾ ਇਹਨਾਂ ਦਾ। ਪੰਗੇ ਲਈ ਜਾਂਦੇ ਆ ਨਾ, ਇੱਥੇ ਸਕੂਲ ਆ ਨੇੜੇ ਤੇ ਪਾਰਕ ਦੇ ਵਿੱਚ ਰੋਜ਼ ਆ ਕੇ ਬਹਿ ਜਾਂਦੇ। ਇਹਨਾਂ ਨੂੰ ਚੱਕਦੇ ਆ ਅੱਜ, ਵੇਖਦੇ ਆ ਕੀ ਬਣਦਾ।
ਆ ਜਾਓ, ਮਾੜਾ ਜਿਹਾ ਖਿੱਚ ਕੇ ਦਿਖਾਉਣਾ। 10 ਦਿਨ ਹੋ ਗਏ ਉਹਨੂੰ ਬੈਠੇ ਨੂੰ ਇੱਥੇ, ਨਿੱਤ ਆ ਕੇ ਬਹਿ ਜਾਂਦੇ ਆ। ਹਾਂ ਬਈ, ਤੁਸੀਂ ਕੀ ਕਰਦੇ ਇੱਥੇ ਦੱਸੋ, ਕੀ ਕਰਦੇ ਆ? ਦੱਸੋ ਮਾੜਾ ਦੱਸੋ, ਕੀ ਕਰਦੇ ਆ? ਕਿਉਂ ਨਹੀਂ ਕਰਦੇ? ਹੱਥਾਂ 'ਚ ਹੱਥ ਪਾਈ ਬੈਠੇ ਤੁਸੀਂ, ਕੀ ਕਰਦੇ ਆ?
ਵੈਸੇ ਹੀ ਬੈਠੇ ਸੀ ਇੱਥੇ।
ਵੈਸੇ ਕਿਵੇਂ ਬੈਠੇ? ਐਂ ਕਿਵੇਂ ਬਹਿੰਦੇ ਹੁੰਦੇ ਵੈਸੇ, ਦੱਸੋ ਤਾਂ ਸਹੀ।
ਵੈਸੇ ਬੈਠੇ ਸੀ ਬਾਈ ਯਾਰ, ਐਂ ਕੀ ਹੁੰਦਾ?
ਕਿਉਂ ਬੈਠੇ ਹੋ ਤੁਸੀਂ? 10 ਦਿਨ ਹੋ ਗਏ ਤੁਹਾਨੂੰ ਬਹਿੰਦਿਆਂ ਨੂੰ।
ਪਹਿਲਾਂ ਵੀਰੇ ਵੀਡੀਓ ਨਾ ਬਣਾਓ ਸਾਡੀ।
ਵੀਡੀਓ ਬਣੂਗੀ, ਤੁਹਾਨੂੰ 10 ਦਿਨ ਹੋ ਗਏ ਬਹਿੰਦਿਆਂ ਨੂੰ, ਨਾਲ ਸਕੂਲ ਆ, ਇੱਧਰ ਵੀ ਸਕੂਲ ਆ, ਉੱਧਰ ਵੀ ਸਕੂਲ ਆ, ਕਿਉਂ?
ਬੰਦ ਕਰ ਦੇ ਬਾਈ।
ਬਈ ਵੀਡੀਓ ਐਂ ਬਣੂਗੀ, ਤੂੰ ਦੱਸ।
ਬੰਦ ਕਰ।
ਤੁਸੀਂ ਹੈ ਕੌਣ ਆ ਪਹਿਲਾਂ ਇਹ ਦੱਸੋ।
ਇਹ ਤਾਂ ਮੇਰੀ ਭੈਣ ਆ ਜੀ।
ਤੇ ਹੱਥਾਂ 'ਚ ਹੱਥ ਪਾਈ ਬੈਠਾ, ਭੈਣ ਦੇ ਪਾਉਂਦਾ ਹੁੰਦਾ ਕੋਈ ਇੱਥੇ ਜਦ?
ਨਹੀਂ ਇੱਕ
ਵੀਰੇ ਮੇਰੀ ਗੱਲ ਸੁਣ ਵੀਰੇ, ਸਾਥੋਂ ਗਲਤੀ ਹੋ ਗਈ, ਕੈਮਰਾ ਤਾਂ ਬੰਦ ਕਰ ਸਕਦਾ।
ਕੈਮਰਾ ਬੰਦ ਕਰ ਦਾਂਗੇ, ਪਹਿਲਾਂ ਤੁਹਾਨੂੰ 10 ਦਿਨ ਹੋ ਗਏ, ਤੁਹਾਨੂੰ ਕੋਈ ਹੋਰ ਥਾਂ ਨਹੀਂ ਲੱਭੀ?
ਵੀਰੇ ਮੈਂ ਤੈਨੂੰ ਦੱਸੀ ਨਾ, ਪਹਿਲਾਂ ਵੀਰੇ ਕੈਮਰਾ ਬੰਦ ਕਰ, ਮੈਂ ਸਾਰੀ ਗੱਲ ਦੱਸਦਾ।
ਹਾਂਜੀ ਦੋਸਤੋ, ਇਹ ਨਾ ਪਾਰਕ ਦੇ ਵਿੱਚ ਬੈਠੇ ਸੀ, ਆਪਾਂ ਇਹਨਾਂ ਨੂੰ ਉੱਤੋਂ ਫੜਿਆ। 10 ਦਿਨ ਹੋ ਗਏ ਸੀ ਸਾਨੂੰ ਬਹਿੰਦਿਆਂ ਨੂੰ। ਇੱਧਰ ਵੀ ਸਕੂਲ ਆ, ਇੱਧਰ ਵੀ ਸਕੂਲ ਆ, ਅੱਜ ਵਿਚਾਲੇ ਇਹ ਪਾਰਕ ਆ, ਇੱਥੇ ਆ ਕੇ ਬਹਿ ਜਾਂਦੇ ਸੀ ਨਾ, ਇੱਥੇ ਹੱਥਾਂ 'ਚ ਹੱਥ ਪਾਏ ਵੀ ਸੀਗੇ। ਆਪਾਂ ਗੱਲ ਕਰਦੇ ਆ, ਇਹ ਕਹਿੰਦੇ ਆ ਵੀ ਅਸੀਂ ਭੈਣ ਭਰਾ। ਪੁੱਛਦੇ ਆ, ਹਾਂ ਬਾਈ ਤੁਸੀਂ ਕੀ ਆ, ਮੈਨੂੰ ਇਹ ਦੱਸੋ ਇੱਥੇ ਬਹਿੰਦੇ ਕਿਉਂ ਆ?
ਵੀਰੇ ਮੇਰੀ ਗੱਲ ਸੁਣ, ਮੈਂ ਇਹਦੀ ਹੈਗੀ ਸਹੇਲੀ।
ਠੀਕ ਹੈ, ਸਹੇਲੀ ਆ। ਹੁਣ ਤਾਂ ਕਹਿੰਦਾ ਸੀ ਅਸੀਂ ਭੈਣ ਭਰਾ।
ਇਹ ਵੀਰੇ ਤਾਂ ਉਹੀ ਮਾਰੀ ਜਾਂਦੇ ਆ, ਸਿੱਧੀ ਗੱਲ ਦੱਸ ਦਿੰਦਾ ਵੀਰੇ, ਬਚ ਵੀ ਜਾਂਦੇ ਸੀ।
ਉਹ ਤਾਂ ਗੱਲ ਸਹੀ ਆ ਵੀ ਸਿੱਧੀ ਗੱਲ ਦੱਸੇ ਹਨਾ। ਚੱਲ ਵੀ ਉਹ ਜਦੋਂ ਤੁਸੀਂ ਬਹਿ ਗਏ ਇੱਥੇ, ਤੁਹਾਨੂੰ ਕੋਈ ਹੋਰ ਜਗ੍ਹਾ ਨਹੀਂ ਮਿਲੀ ਜਿਹੜਾ ਤੁਸੀਂ ਬਈ ਇੱਥੇ ਬਹਿੰਦੇ ਆ ਪਾਰਕ ਆ?
ਵੀਰੇ ਮੇਰੀ ਉਮਰ ਵੀ ਛੋਟੀ ਆ ਤੇ ਇਹਦੀ ਉਮਰ ਤਾਂ ਹੈਗੀ ਆ, ਸਾਨੂੰ ਡਰ ਲੱਗਦਾ ਦੂਰ ਜਾਂਦਿਆਂ ਨੂੰ, ਤੇ ਅਸੀਂ ਵੀਰੇ ਇੱਥੇ ਹੀ ਬਹਿ ਗਏ ਸੀ।
ਅੱਛਾ, ਤੁਹਾਡੀ ਉਮਰ ਛੋਟੀ ਆ, ਤੁਹਾਨੂੰ ਐਂ ਲੱਗਦਾ ਵੀ ਅਸੀਂ ਦੂਰ ਉੱਠ ਗਏ ਤੇ ਸਾਨੂੰ ਕਿਤੇ ਹੋਰ ਨਾ ਕੋਈ ਬਖੇੜਾ ਹੋ ਜੇ, ਹਨਾ?
ਹਾਂ ਵੀਰੇ, ਕੋਈ ਘਰ ਦਾ ਨਾ ਵੇਖ ਲਏ, ਸਾਨੂੰ ਐਂ ਡਰ ਸੀ, ਤਾਂ ਹੀ ਵੀਰੇ ਇੱਥੇ ਬਹਿ ਗਏ। ਸਾਥੋਂ ਗਲਤੀ ਹੋ ਗਈ ਸੀ, ਅੱਜ ਤੋਂ ਬਾਅਦ ਨਹੀਂ ਬਹਿੰਦੇ ਵੀਰੇ।
ਜਿਹੜੀ ਮੰਨ ਕੇ ਚੱਲੋ ਤੁਸੀਂ ਇੱਥੇ ਬੈਠੇ ਆ, ਕੋਈ ਮੰਨ ਕੇ ਚੱਲ ਤੁਹਾਡੇ ਘਰਦਿਆਂ ਨੇ ਇੱਥੇ ਤੁਹਾਨੂੰ ਦੇਖ ਲਿਆ, ਇੱਥੇ ਤੁਹਾਡੀ ਕੋਈ ਪਿੰਡ ਦੇ ਬੰਦੇ ਨੇ ਦੇਖ ਲਿਆ, ਤੁਹਾਡੇ ਮਾਂ ਪਿਓ ਦੀ ਇੱਜ਼ਤ ਕੀ ਰਹੂਗੀ?
ਵੀਰੇ ਉਹ ਤਾਂ ਹਜੇ ਵੀਰੇ ਪਤਾ ਤਾਂ ਨਹੀਂ ਲੱਗਿਆ, ਪਤਾ ਲੱਗਦਾ ਵੀਰੇ ਬੇਇੱਜ਼ਤੀ ਘਰਦਿਆਂ ਦੀ।
ਹਾਂ, ਉਹ ਤਾਂ ਮੈਂ ਮੰਨਦਾ ਤੁਹਾਡੀ ਘਰਦਿਆਂ ਦੀ ਬੇਇੱਜ਼ਤੀ ਹੈ, ਤੁਹਾਡੀ ਉਮਰ ਛੋਟੀ ਹੈ, ਚੱਲ ਤੁਸੀਂ ਯਾਰ ਪੜ੍ਹੋ ਲਿਖੋ, ਮਾੜਾ ਜਿਹਾ ਪੈਰਾਂ ਥੱਲੇ ਸਿਰ ਹੋ ਜਾਓ ਤੇ ਤੁਹਾਨੂੰ ਘਰ ਦੇ, ਤੁਸੀਂ ਘਰ ਦੇ ਗੱਲ ਕਰਾ ਕੇ ਵਿਆਹ ਕਰਾ ਲਿਓ।
ਵੀਰੇ ਮੈਂ ਪਤਾ ਕਾਹਤੋਂ ਮੈਨੂੰ ਇਹ ਕਹਿ ਰਿਹਾ ਮੈਂ ਮਰੂੰਗਾ ਜਾਂ ਐਂ ਕਰੂੰਗਾ, ਕੁਛ ਖਾਊਂਗਾ, ਮੈਂ ਤਾਂ ਵੀਰੇ ਤਾਂ ਆਈ ਆ ਡਰਦੀ ਮੈਨੂੰ ਐਂ।
ਬਈ ਤੂੰ ਕੁੜੀ ਨੂੰ ਕਿਉਂ ਮਜਬੂਰ ਕਰਦਾ? ਚੱਲ ਜੇ ਤੁਸੀਂ ਵਿਆਹ ਕਰਾਉਣਾ, ਤੂੰ ਮਜਬੂਰ ਕਾਹਤੋਂ ਕਰਦਾ ਇਹਨੂੰ?
ਮਜਬੂਰ ਨਹੀਂ ਕਰਦਾ, ਮਜਬੂਰ ਥੋੜਾ ਕਰਦਾ ਜੀ, ਤੇ ਸਾਡਾ ਪਿਆਰ ਹੈਗਾ ਤੇ ਮਤਲਬ ਅਸੀਂ ਪਿਆਰ, ਹਾਂ, ਰਿਹਾ ਨਹੀਂ ਜਾਂਦਾ ਜੀ ਸਾਥੋਂ।
ਤੈਥੋਂ ਇਹ ਕਹਿੰਦਾ ਮੁੰਡਾ, ਕਹਿੰਦਾ ਮੈਂ ਮਜਬੂਰ ਨਹੀਂ ਕਰਦਾ, ਮੈਥੋਂ ਰਿਹਾ ਨਹੀਂ ਜਾਂਦਾ ਜੇ ਮੈਂ ਉਹਨੂੰ ਨਾ ਮਿਲਾਂ। ਤੇ ਜੇ ਮੰਨ ਕੇ ਚੱਲ ਘਰੇ ਪਤਾ ਲੱਗ ਗਿਆ ਇਹਦਾ, ਕਿਤੇ ਹੋਰ ਵਿਆਹ ਕਰਤਾ, ਫੇਰ ਵੀ ਤਾਂ ਰਹੇਂਗੇ ਹੀ।
ਨਾ ਜੀ, ਨਹੀਂ ਕਰਦੇ ਵਿਆਹ ਜੀ।
ਵਿਆਹ ਵੀਰੇ ਮੇਰੀ ਗੱਲ ਸੁਣ, ਵਿਆਹ ਦਾ ਮੈਨੂੰ ਪਤਾ ਸਾਡੇ ਘਰ ਦੇ ਨਹੀਂ ਕਰਦੇ ਇਹਦੇ ਨਾਲ। ਸਾਡੇ ਘਰ ਦੇ ਨੂੰ ਪਤਾ ਸਾਡੀ ਕੁੜੀ ਗੱਲ ਕਰਦੀ ਆ, ਕੁੜੀ ਗੱਲ ਕਰਦੀ ਸਾਡੀ, ਹਨਾ? ਤੇ ਇਹਦਾ ਇਹਨੂੰ ਵਿਖਾਤਾ ਇਹਨੂੰ, ਫੇਰ ਤਾਂ ਵੀਰੇ ਜਵਾਬ ਦੇਣਗੇ, ਮੈਨੂੰ ਪਤਾ ਸਾਡੇ ਘਰ ਦੇ।
ਇਹ ਕਹਿੰਦੀ, ਕੁੜੀ ਕਹਿੰਦੀ ਮੈਂ ਇਹਨੂੰ ਪਸੰਦ ਕਰਦੀ ਹਾਂ, ਕਹਿੰਦੀ ਜੇ ਮੇਰੀ ਮਾਂ ਨੇ ਇਹਨੂੰ ਦੇਖ ਲਿਆ ਤੇ ਘਰ ਦੇ ਜਵਾਬ ਦੇ ਦੇਣਗੇ, ਤੇ ਇਹਦੇ ਮਾੜਾ ਮੋਟਾ ਰੰਗ ਰੁੰਗ ਕਰਾ ਕੇ ਲੈ ਜੀ ਉਹਦਾ।
ਨਾ ਨਾ ਵੀਰੇ, ਮੈਨੂੰ ਤਾਂ ਐਂ ਲੱਗਦਾ ਮੈਨੂੰ ਕੁੱਟਣ ਨਾ ਸਾਡੇ ਘਰ ਦੇ ਨੂੰ ਵਿਖਾ ਕੇ।
ਕਰਦੇ ਤੂੰ ਫਿਰ ਪਸੰਦ ਕਾਹਤੋਂ ਕੀਤਾ ਇਹਨੂੰ?
ਬਸ ਵੀਰੇ, ਇਹ ਮੇਰੇ ਪਿੱਛੇ ਬੜਾ ਆਉਂਦੇ ਸੀ, ਮੈਨੂੰ ਐ ਸੀ ਡਰ ਲੱਗਦਾ ਸੀ ਕਿਸੇ ਨੂੰ ਪਤਾ ਨਾ ਲੱਗ ਜੇ ਨਾ, ਤੇ ਫਿਰ ਇਹਨਾਂ ਨਾਲ ਮੈਂ ਗੱਲ ਕਰ ਲਈ।
ਜਿਹੜਾ ਇਹਦੇ ਨੈਣ ਨਕਸ਼ ਤਾਂ ਬੜੇ ਸੋਹਣੇ ਆ।
ਵੀਰੇ, ਨੈਣ ਨਕਸ਼ ਤਾਂ ਬਹੁਤ ਸੋਹਣੇ ਆ, ਨੱਕ ਵੀ ਬਹੁਤ ਸੋਹਣਾ ਵੀਰੇ ਦਾ, ਸਾਰਾ ਕੁਝ ਸੋਹਣਾ ਹੈ, ਮੈਨੂੰ ਵਧੀਆ ਲੱਗਦਾ ਇਹ, ਬਸ ਮੈਂ ਛੱਡ ਨਹੀਂ ਸਕਦੀ ਵੀਰੇ।
ਘਰ ਦੇ ਨਹੀਂ ਯਾਨੀ ਕਿ ਪਸੰਦ ਕਰਦੇ?
ਹਾਂ ਵੀਰੇ।
ਮਿਲੇ ਤੁਸੀਂ ਕਿੱਥੇ ਆ? ਤੁਸੀਂ ਪਹਿਲੀ ਵਾਰ ਕਿੱਥੇ ਮਿਲੇ?
ਬਸ ਇੱਥੇ ਹੀ ਮਿਲੇ ਸੀ ਵੀਰੇ ਪਹਿਲੀ ਵਾਰ ਵੀ।
ਅੱਛਾ, ਪਹਿਲੀ ਵਾਰ ਤੁਸੀਂ ਇੱਥੇ ਮਿਲੇ। ਕਿੰਨਾ ਟਾਈਮ ਹੋ ਗਿਆ ਤੁਹਾਨੂੰ ਮਿਲਦੇ?
ਇੱਥੇ ਵੀਰੇ 10 ਵਾਰੀ ਮਿਲ ਪਏ।
ਨਹੀਂ ਨਹੀਂ, ਤੁਹਾਨੂੰ ਕਿੰਨਾ ਟਾਈਮ ਹੋ ਗਿਆ ਤੁਹਾਡੀ ਗੱਲਬਾਤ ਹੋਈ?
ਸਾਡੀ ਗੱਲ ਨੂੰ ਵੀਰੇ ਸਾਲ ਹੋਣ ਵਾਲਾ।
ਸਾਲ ਹੋ ਗਿਆ। ਕੁੜੀ ਕਹਿੰਦੀ ਵੀ ਮੈਨੂੰ ਵਧੀਆ ਲੱਗਦਾ, ਇਹਦੇ ਨੈਣ ਨਕਸ਼ ਸੋਹਣੇ ਆ, ਸਾਨੂੰ ਇੱਥੇ 8-10 ਵਾਰੀ ਇੱਥੇ ਮੈਂ ਵੇਖ ਵੀ ਲਏ ਆ, ਇੱਥੇ ਆਉਂਦੇ ਆ ਇਹ। ਚੱਲ ਹਜੇ ਉਮਰ ਨਿਆਣੀ ਆ, ਇਹਨਾਂ ਨੂੰ ਇੱਕ ਸਮਝ ਚਾਹੀਦੀ ਆ ਵੀ ਸਾਡੇ ਜੇ ਕੋਈ ਨੂੰ ਕਿਸੇ ਨੇ ਵੇਖ ਲਿਆ, ਰੌਲਾ ਪਾਤਾ, ਸਾਡੇ ਪਿੰਡ ਦੇ ਵਿੱਚ ਮਾਂ ਪਿਓ ਦੀ ਬੇਇੱਜ਼ਤੀ ਹੋ ਜਾਊਗੀ। ਤੇ ਇਹ ਕਹਿੰਦੀ ਜੀ ਇਹਨੂੰ ਜੇ ਮੇਰੇ ਘਰਦਿਆਂ ਨੇ ਦੇਖ ਲਿਆ ਤੇ ਮੇਰਾ ਵਿਆਹ ਨਹੀਂ ਕਰਨਾ। ਫਿਰ ਤੁਸੀਂ ਪਿਆਰ ਹੀ ਨਹੀਂ ਸੀ ਕਰਨਾ ਜਦੋਂ ਤੁਹਾਡੇ ਮਾਂ ਪਿਓ ਇਹਨੂੰ ਨਹੀਂ ਪਸੰਦ ਕਰਦੇ।
ਦਿਲ ਮੂਹਰੇ ਕਿਸੇ ਦਾ ਜ਼ੋਰ ਨਹੀਂ।
ਠੀਕ ਹੈ, ਦਿਲ ਮੂਹਰੇ ਕਿਸੇ ਦਾ ਜ਼ੋਰ ਨਹੀਂ। ਬਾਈ, ਤੁਸੀਂ ਕਿੰਨਾ ਕੁ ਪਸੰਦ ਕਰਦੇ ਇਹਨੂੰ?
ਬਹੁਤ ਜ਼ਿਆਦਾ ਜੀ।
ਤੇ ਫਿਰ ਤੁਸੀਂ ਜਾਨ ਕਾਹਤੋਂ ਇਹਦੀ ਜੋਖਮ ਚ ਪਾਉਣੇ ਆ ਵੀ ਤੁਸੀਂ ਨਾ ਮਿਲੋ? ਤੁਸੀਂ ਪੜ੍ਹ ਪੁੜ੍ਹ ਕੇ ਆਪਦਾ ਕੋਈ ਚੰਗੀ ਮਾੜੀ ਮੋਟੀ ਕੋਈ ਜੌਬ ਕਰਕੇ ਇਹਨੂੰ ਤੁਸੀਂ ਫੇਰ ਹੱਥ ਮੰਗ ਲਓ, ਫੇਰ ਇਹਦੇ ਘਰ ਦੇ ਹੀ ਮੰਨ ਜਾਣ।
ਹੈਂ, ਰਹਿ ਹੀ ਨਹੀਂ ਜਾਂਦੇ, ਅਸੀਂ ਪਿਆਰ ਕਰਦੇ ਹਾਂ ਜੀ।
ਪਿਆਰ ਤਾਂ ਮੈਂ ਮੰਨਦਾ, ਚੱਲ ਤੁਸੀਂ ਕਰਦੇ ਆ, ਤੁਹਾਡੇ ਤੋਂ ਰਿਹਾ ਵੀ ਨਹੀਂ ਜਾਂਦਾ। ਤੁਹਾਡੀ ਵੀ ਉਮਰ ਛੋਟੀ ਹੈ, ਇਹਦੀ ਵੀ ਉਮਰ ਛੋਟੀ ਆ ਨਾ, ਉਮਰਾਂ ਤੁਹਾਡੀਆਂ ਦੋਨਾਂ ਦੀਆਂ ਛੋਟੀਆਂ। ਜੇ ਤੁਹਾਨੂੰ ਮੰਨ ਕੇ ਚੱਲ ਇੱਥੇ ਪਾਰਕ 'ਚ ਜਾਂ ਕਿਸੇ ਪੁਲਿਸ ਵਾਲੇ ਨੇ ਫੜ ਲਿਆ, ਜਾਂ ਤੁਹਾਡੇ ਕੋਈ ਪਿੰਡ ਦਾ ਆ ਗਿਆ, ਜਾਂ ਇਹਦੇ ਮਾਂ ਪਿਓ ਆ ਗਏ, ਜਾਂ ਤੇਰੇ ਆ ਗਏ, ਨਾਲ ਤਾਂ ਤੁਹਾਡੀ ਬੇਇੱਜ਼ਤੀ ਆ, ਨਾਲੇ ਇਹਨੂੰ ਪੜ੍ਹਨੋਂ ਹਟਾਉਣਗੇ, ਨਾਲੇ ਤੈਨੂੰ ਪੜ੍ਹਨੋਂ ਹਟਾਉਣਗੇ, ਤੁਹਾਡਾ ਫਿਊਚਰ ਖਰਾਬ ਹੋਊਗਾ। ਜੇ ਤੁਸੀਂ ਇਹੀ ਪੜ੍ਹ ਲਿਖ ਕੇ ਆਪਦਾ ਬਾਅਦ 'ਚ ਵਿਆਹ ਦਾ ਸਟੈਂਡ ਕਰ ਲਓ, ਤੇ ਹੁਣ ਤਾਂ ਤੂੰ ਕਹਿਣਾ ਮੈਥੋਂ ਰਿਹਾ ਨਹੀਂ ਜਾਂਦਾ, ਜੇ ਇਹਨੂੰ ਕਿਤੇ ਹੋਰ ਵਿਆਹ ਤਾਂ ਫੇਰ ਵੀ ਤਾਂ ਰਹੇਗਾ ਹੀ।
ਪੈਰਾਂ ਸਿਰ ਤੇ ਹੋ ਕੇ ਜੀ, ਤੇ ਅਸੀਂ ਮੰਨ ਲਾ ਵੀ ਆਦਾ ਹੱਥ ਫੇਰ ਹੱਥ ਮੰਗੂਗਾ ਜੀ ਮੈਂ ਇਹਨਾਂ ਦਾ।
ਉਹ ਹੱਥ ਤਾਂ ਫੇਰ ਮੰਗੇਗਾ, ਜਿਹੜਾ ਤੁਸੀਂ ਆਹ ਪਾਰਕ 'ਚ ਖੇਹ ਖਾਧਾ ਉਹ ਤਾਂ ਤੁਸੀਂ ਬੰਦ ਕਰ ਸਕਦੇ ਆ ਕਿ ਨਹੀਂ ਕਰ ਸਕਦੇ?
ਹਾਂ, ਨਹੀਂ, ਉਹ ਤਾਂ ਇਹ ਗਲਤੀ ਹੋ ਗਈ ਜੀ ਇਹ ਤੋਂ ਬਾਅਦ।
ਉਹ ਤੁਸੀਂ ਮੰਨ ਕੇ ਚੱਲੇ, ਚੱਲ ਤੂੰ ਗਲਤੀ ਮੰਨਦਾ, ਇਹ ਵੀ ਮੰਨਦੀ ਆ, ਆਪਾਂ ਇਹ ਗੱਲ ਕਹਿਣੇ ਆ। ਤੁਸੀਂ ਇੱਕ ਚੀਜ਼ ਦੇਖੋ, ਤੁਸੀਂ ਇੱਥੇ ਆ ਕੇ ਬਹਿ ਜਾਂਦੇ ਆ, ਇਹ ਬੈਠਣ ਦੀ ਬਜਾਏ ਤੁਸੀਂ ਕਿਤਾਬਾਂ ਤੇ ਮੱਥਾ ਮਾਰੋ, ਤੁਹਾਨੂੰ ਕੋਈ ਚੀਜ਼ ਜਾਣਕਾਰੀ ਮਿਲੇ, ਤੁਹਾਡੀ ਗਾਂਹ ਕੰਮ ਆਉਣ, ਠੀਕ ਆ? ਤੁਹਾਨੂੰ ਤੁਸੀਂ ਪੜ੍ਹੋ, ਗਾਂਹ ਤੁਸੀਂ ਆਪਦਾ ਭਵਿੱਖ 'ਚ ਫਿਊਚਰ ਤੁਹਾਡਾ ਵਧੀਆ ਹੋਵੇ। ਤੁਸੀਂ ਚਾਹੁੰਦੇ ਆ ਜਾਂ ਨਹੀਂ ਚਾਹੁੰਦੇ?
ਹਾਂਜੀ, ਚਾਹੁੰਦੇ ਅਸੀਂ ਤਾਂ ਕਹਿੰਦੇ ਵੀ ਵਧੀਆ ਸਾਡੀ ਜ਼ਿੰਦਗੀ ਦੀ ਲਾਈਫ ਬਣ।
ਜੇ ਮੰਨ ਕੇ ਚੱਲ ਬਾਈ ਤੂੰ ਕੁੜੀ ਨਾਲ ਵਿਆਹ ਕਰਾਉਣਾ ਨਾ, ਜੇ ਕੁੜੀ ਨਾਲ ਵਿਆਹ ਕਰਾਉਣਾ, ਤੈਨੂੰ ਮਾੜਾ ਮੋਟਾ ਆਪਦੇ ਪੈਰਾਂ ਸਿਰ ਹੋਣਾ ਪੈਣਾ। ਉਹ ਤਾਂ ਕਹੀ ਜਾਂਦੀ ਮੇਰੀ ਮਾਂ ਨੂੰ ਇਹਨੂੰ ਵੇਖ ਲਿਆ, ਸ਼ਕਲ ਵੇਖ ਲਈ ਤਾਂ ਇਹ ਪਸੰਦ ਹੀ ਨਹੀਂ ਕਰਨਾ। ਤੇ ਹੁਣ ਤੂੰ ਕੰਮ ਕੀ ਕਰਦਾ?
ਲੇਬਰ ਦਾ ਵੀਰੇ।
ਲੇਬਰ ਦਾ ਕੰਮ ਕਰ।
ਤੇ ਪੜ੍ਹਦਾ ਵੀ ਆ ਨਾਲ ਨਾਲ?
ਹਾਂ, ਪੜ੍ਹਾਈ ਵੀ ਕਰਦਾ ਜੀ।
ਅੱਛਾ, ਨਾਲ ਤੂੰ ਲੇਬਰ ਦਾ ਕੰਮ ਕਰਦਾ, ਨਾਲ ਤੂੰ ਪੜ੍ਹਦਾ। ਪੜ੍ਹਾਈ ਤਾਂ ਤੇਰੇ ਬਹੁਤ ਕੰਮ ਜ਼ਰੂਰੀ ਆ, ਕਿਉਂਕਿ ਪੜ੍ਹੇਗਾ ਤਾਂ ਫੇਰ ਹੀ ਤੈਨੂੰ ਮਿਲੂ, ਨਹੀਂ ਲੇਬਰ ਦਾ ਇੱਕ ਤਾਂ ਕਹਿੰਦੀ ਮੇਰੀ ਵੀ ਘਰ ਦੇ ਸ਼ਕਲ ਨਹੀਂ ਇਹਨੂੰ ਵੇਖ ਕੇ ਪਸੰਦ ਕਰਨਾ, ਦੂਜਾ ਤੂੰ ਕੰਮ ਮਾੜਾ ਚੰਗਾ ਕੋਈ ਨਹੀਂ ਹੁੰਦਾ, ਛੋਟਾ ਵੱਡਾ ਕੋਈ ਨਹੀਂ ਹੁੰਦਾ। ਇਹ ਚੱਲ ਥੋੜ੍ਹੇ ਜਿਹੇ ਘਰੋਂ ਤਕੜੇ ਹੋਣਗੇ, ਤੈਨੂੰ ਵੇਖ ਕੇ ਅਗਲੇ ਕਹਿਣਗੇ ਵੀ ਅਸੀਂ ਨਹੀਂ ਕਰਨਾ, ਹਨਾ, ਵੀ ਕੁੜੀ ਨਹੀਂ ਅਗਲਾ ਕੋਈ ਡੋਬਦਾ, ਅਗਲਾ ਕਹਿੰਦਾ ਸਾਡੀ ਕੁੜੀ ਜਾਂ ਮੁੰਡਾ ਵੀ ਪੈਰਾਂ ਸਿਰ ਹੋਵੇ। ਹੁਣ ਤੁਸੀਂ ਮੰਨ ਕੇ ਚੱਲ ਕੀ ਸੁਨੇਹਾ ਦੇਣਾ ਚਾਹੁੰਦੇ ਆ?
ਵੀਰੇ, ਮੈਂ ਤੈਨੂੰ ਦੱਸ ਰਹੀ ਹਾਂ, ਇਹ ਹੁਣ ਮੈਨੂੰ ਤਾਂ ਗੱਪ ਮਾਰ ਰਹੇ ਸੀ, ਮੈਂ ਕਾਲਜ 'ਚ ਲੱਗਿਆ ਵੀ ਹਨਾ, ਠੇਕੇਦਾਰ ਆ ਮੈਂ, ਮੇਰੇ ਨਾਲ ਤਾਂ ਇਹਨੇ ਐਂ ਗੱਲ ਕੀਤੀ ਸੀ।
ਅੱਛਾ, ਝੂਠ ਮਾਰ ਕੇ ਕੀਤਾ?
ਝੂਠ ਮਾਰ ਕੇ ਕੀਤੀ ਸੀ ਵੀਰੇ। ਤੇ ਹੁਣ ਮੈਂ ਤੈਨੂੰ ਦੱਸ ਹੁਣ ਕੀ ਕਰ ਸਕਦੀ ਇਹਦਾ।
ਤੇ ਜਦੋਂ ਤੈਨੂੰ ਇਹਨੇ ਹੁਣ ਝੂਠ ਮਾਰਤਾ ਤੇ ਇਹ ਤੈਨੂੰ ਵਿਆਹ ਤੋਂ ਬਾਅਦ ਕਿੰਨੇ ਝੂਠ ਮਾਰੂ, ਤੂੰ ਹੁਣੀ ਆਪਦਾ ਕਿਨਾਰਾ ਕਰ ਲੈ।
ਵੀਰੇ ਮੈਨੂੰ ਪਤਾ, ਮੈਂ ਤਾਂ ਵਿਆਹ ਕਰਵਾ ਲੂੰਗੀ, ਮੇਰੇ ਘਰਦਿਆਂ ਨੇ ਨਹੀਂ ਮੰਨਣਾ, ਮੇਰੇ ਨਾਲ ਵਰਤਣਾ ਨਹੀਂ, ਫਿਰ ਕੱਲ੍ਹ ਨੂੰ ਮੈਂ ਕੋਈ ਗੱਲਬਾਤ ਬਣ ਜਾਂਦੀ ਹੈ, ਬਿਮਾਰ ਹੋ ਜਾਂਦਾ ਸਮਾਂ, ਤੇ ਮੇਰੇ ਤਾਂ ਘਰਦਿਆਂ ਨੇ ਸਟੈਂਡ ਲੈਣਾ ਮੇਰੇ ਪਿੱਛੇ।
ਤੂੰ ਕਾਹਤੋਂ ਬਾਈ ਝੂਠ ਮਾਰਿਆ? ਕਹਿੰਦੇ ਹੁੰਦੇ ਝੂਠ ਦੀ ਬੁਨਿਆਦ ਤਾਂ ਥੋੜਾ ਟਾਈਮ ਖੜਦਾ ਹੁੰਦਾ ਜਿਹੜਾ ਪਿਆਰ ਹੁੰਦਾ, ਜਿਹੜਾ ਪਿਆਰ ਹੁੰਦਾ ਸੱਚ ਦੀ ਬੁਨਿਆਦ ਤੇ ਖੜਦਾ। ਤੂੰ ਕਾਹਤੋਂ ਝੂਠ ਮਾਰਿਆ? ਵੀ ਮੈਂ ਇਹਨੂੰ ਪਾਉਣਾ ਚਾਹੁੰਦਾ ਸੀਗਾ, ਵੀ ਮੈਨੂੰ ਐ ਸੀ ਵੀ ਜੇ ਇੱਕ ਵਾਰੀ ਮੇਰੇ ਨੇੜੇ ਹੋ ਗਈ, ਮੈਂ ਹੌਲੀ ਹੌਲੀ ਸਾਰਾ ਕੁਝ ਦੱਸ ਦੂੰ, ਫਿਰ ਆਪੇ ਇਹ ਮੇਰੇ ਨੇੜੇ ਰਹੂਗੀ। ਬਾਈ ਤੂੰ ਝੂਠ ਕਾਹਤੋਂ ਮਾਰਿਆ?
ਝੂਠ ਮੈਂ ਮਾਰਿਆ ਸੀਗੇ, ਮੈਨੂੰ ਇਹ ਬਹੁਤ ਸੋਹਣੀ ਲੱਗਦੀ ਸੀਗੀ ਤੇ ਮੈਂ ਇਹਨੂੰ ਪਾਉਣਾ ਚਾਹੁੰਦਾ ਸੀ ਆਪਣੇ ਆਪ ਵੀ ਪਿਆਰ ਕਰਨਾ ਚਾਹੁੰਦਾ ਸੀਗਾ ਤੇ ਹੌਲੀ ਹੌਲੀ ਮੈਂ ਕਿਹਾ ਵੀ ਇਹਨੂੰ ਦੱਸ ਦਿਆਂਗੇ ਵੀ ਇਹ ਮੇਰੀ ਕਰੈਕਟਰ ਆਹ ਹੈਗਾ ਜੀ।
ਕਹਿੰਦਾ ਬਈ ਇਹ ਮੈਂ ਇਹਨੂੰ ਨੇੜੇ ਕਰਨਾ ਚਾਹੁੰਦਾ ਸੀ, ਵੀ ਮੈਂ ਇਹਨੂੰ ਝੂਠ ਮਾਰਿਆ ਹਨਾ। ਝੂਠ ਇੱਕ ਮਾਰ ਲਓ, ਦੋ ਮਾਰ ਲਓ, ਇੱਕ ਝੂਠ ਮੁੜ ਕੇ 100 ਝੂਠ ਹੋਰ ਮਾਰਨਾ ਪੈਂਦਾ ਇੱਕ ਝੂਠ ਨੂੰ ਲੁਕਾਉਣ ਦੀ ਖਾਤਰ। ਇਹ ਕਹਿੰਦਾ ਮੈਨੂੰ ਐ ਸੀ ਵੀ ਚੱਲ ਮੇਰੇ ਨੇੜੇ ਹੋ ਗਈ, ਜਦੋਂ ਮੈਂ ਇਹਦਾ ਵਿਸ਼ਵਾਸ ਜਿੱਤ ਲਿਆ, ਮੈਂ ਇਹਨੂੰ ਹੌਲੀ ਹੌਲੀ ਦੱਸ ਦੂੰਗਾ। ਉਹ ਹੁਣ ਕਹੀ ਜਾਂਦੀ ਆ ਵੀ ਮੈਂ ਇਹਨੂੰ ਕਹੀ ਜਾਂਦੀ ਮੈਥੋਂ ਹੌਲੀ ਹੌਲੀ ਦੂਰ ਹੋ ਜਾ, ਮੇਰੇ ਘਰ ਦੇ ਨਹੀਂ ਮੰਨਣਾ, ਨਾ ਮੈਂ ਵਿਆਹ ਕਰਾ ਕੇ ਰਾਜੀ, ਵੀ ਇਹ ਪਹਿਲਾਂ ਝੂਠ ਮਾਰਦਾ। ਹੁਣ ਬਾਈ ਮੇਰੀ ਗੱਲ ਸੁਣੋ, ਤੁਹਾਡੀ ਅਜੇ ਉਮਰ ਨਹੀਂ ਇੰਨੀ ਹੈ, ਤੂੰ ਵੀ ਸੰਭਲ ਸਕਦਾ, ਇਹ ਵੀ ਸੰਭਲ ਸਕਦੀ ਆ। ਜੇ ਤੂੰ ਹੁਣੀ ਆਪਦਾ ਕਿਨਾਰਾ ਕਰਕੇ ਆਪਦੇ ਬਈ ਕੰਮ ਵੱਲ ਧਿਆਨ ਦੇਵੇਂ, ਆਪਦੀ ਪੜ੍ਹਾਈ ਵੱਲ ਧਿਆਨ ਦੇਵੇਂ, ਤੇਰਾ ਵੀ ਸਟੈਂਡ ਬਣ ਜਾਊਗਾ। ਜੇ ਤੁਹਾਡਾ ਸੰਜੋਗ ਲਿਖਿਆ ਹੋਇਆ ਤਾਂ ਤੁਹਾਡਾ ਦੋਨਾਂ ਦਾ ਵਿਆਹ ਹੋ ਜਾਊਗਾ। ਨਹੀਂ ਬਾਈ ਤੇਰਾ ਕੱਲ੍ਹ ਨੂੰ ਦਿਲ ਟੁੱਟ ਗਿਆ, ਨਸ਼ੇ ਪੱਤੇ 'ਚ ਪਏਗਾ, ਆਪਦੀ ਜ਼ਿੰਦਗੀ ਖਰਾਬ ਕਰ ਲੇਗਾ। ਜੇ ਇਹਦਾ ਪਤਾ ਲੱਗ ਗਿਆ ਇਹਨੂੰ ਪੜ੍ਹਨੋਂ ਹਟਾਉਣਗੇ।
ਮੈਂ ਤਾਂ ਵੀਰੇ ਇੱਕ ਗੱਲ ਐਂ ਕਹਿਣੀ ਚਾਹੁੰਦੀ ਆ, ਤੁਹਾਡੀਆਂ ਗੱਲਾਂ ਮੁੱਕ ਗਈਆਂ ਵੀਰੇ ਸਾਰੀਆਂ।
ਹਾਂ।
ਮੈਂ ਤਾਂ ਐਂ ਕਹਿਣੀ ਚਾਹੁੰਦੀ ਆ ਵੀਰੇ, ਅੱਜ ਕੱਲ੍ਹ ਪਾਰਕਾਂ 'ਚ ਬੈਠਣ ਦਾ ਕੋਈ ਸਮਾਂ ਹੈ ਨਹੀਂ। ਹੁਣ ਤੁਸੀਂ ਆ ਕੇ ਸਾਨੂੰ ਫੜ ਲਿਆ, ਕੋਈ ਹੋਰ ਵਿੱਚ ਹੁੰਦਾ ਮੁੰਡਾ ਨਾ, ਮੰਡੀਰ ਮੱਤ ਹੁੰਦੀ ਆ, ਉਹ ਤੁਹਾਡੇ ਨਾਲ ਲੜ ਪੈਂਦੇ, ਕਿੱਡਾ ਵੱਡਾ ਕੇਸ ਬਣਨਾ ਸੀ, ਬਲਾਤਕਾਰ ਦਾ ਕੇਸ ਬਣਨਾ ਸੀ ਇਹਨਾਂ 'ਤੇ। ਠੀਕ ਆ। ਤੇ ਮੈਂ ਤਾਂ ਆਹੀ ਹੱਥ ਬੰਨ੍ਹ ਕੇ ਬੇਨਤੀ ਕਰਨਾ ਚਾਹੁੰਦੀ ਹਾਂ, ਛੋਟੇ ਛੋਟੇ ਜਵਾਕਾਂ 'ਤੇ ਅਸਰ ਆਊਗਾ ਬਾਈ ਵੀਰੇ, ਪਾਰਕਾਂ 'ਚ ਨਾ ਬੈਠਿਆ ਕਰੋ। ਆਹ ਵੀ ਸਾਨੂੰ ਹੁਣ ਇਹਨਾਂ ਨੇ ਫੜ ਲਿਆ ਤੇ ਬਾਕੀ ਆ ਮਜਨੂ ਜੀ ਦੱਸਣਗੇ ਗੱਲ।
ਤੁਸੀਂ ਕੀ ਕਹਿਣਾ ਚਾਹੁੰਦੇ?
ਮੈਂ ਵੀ ਇਹੀ ਗੱਲ ਕਹਿਣਾ ਚਾਹੁੰਦਾ ਜੀ ਤੇ ਵੀ ਅਸੀਂ ਪਾਰਕ 'ਚ ਬੈਠੇ ਸੀਗੇ, ਛੋਟੇ ਛੋਟੇ ਬੱਚਿਆਂ 'ਤੇ ਅਸਰ ਪੈਂਦਾ ਤੇ ਇਹ ਮੰਨ ਲਾ ਵੀ ਆਪਦਾ ਆਸੇ ਪਾਸੇ ਜਾ ਵੜਿਆ ਕਰੋ ਤੇ ਅਸਰ ਪੈਂਦਾ।
ਅਸੀਂ ਤਾਂ ਗਲਤੀ ਮੰਨ ਰਹੇ ਹਾਂ ਵੀਰੇ, ਗਲਤੀ ਮੰਨ ਰਹੇ ਹਾਂ ਵੀਰੇ।
ਅਸੀਂ ਗਲਤੀ ਮੰਨਦੇ ਜੀ, ਗਲਤੀ ਮੰਨ।
ਚਲੋ ਕੋਈ ਨਹੀਂ, ਧੰਨਵਾਦ, ਜਾਓ। ਹਾਂਜੀ ਬਾਈ, ਇਹ ਕਹਿੰਦੇ ਆ ਵੀ ਇਹ ਦੋਨੇ ਸੀ ਛੋਟੀ ਉਮਰ ਦੇ ਸੀ, ਨਾਬਾਲਗ ਹੀ ਮੰਨੋ। ਇੱਕ ਕੁੜੀ ਦੀ 17.5 ਸਾਲ ਦੀ, ਮੁੰਡੇ ਦੀ 20.5 ਸਾਲ ਦੀ ਆ। ਪੜ੍ਹਦੇ ਆ, ਮੁੰਡਾ ਨਾਲ ਲੇਬਰ ਦਾ ਕੰਮ ਕਰਦਾ, ਕੁੜੀ ਥੋੜ੍ਹੇ ਜਿਹੇ ਚੰਗੇ ਘਰੋਂ ਆ। ਤੇ ਉਹਨੇ ਗੱਪ ਗੁੱਪ ਮਾਰ ਕੇ ਉਹ ਕੁੜੀ ਨਾਲ ਗੱਲਬਾਤ ਕਰ ਲਈ ਤੇ ਇਹਨਾਂ ਨੂੰ 10 ਕੁ ਦਿਨ ਹੋ ਗਏ ਸਾਨੂੰ ਇੱਥੇ ਵੇਖਦਿਆਂ ਨੂੰ ਤੇ ਅੱਜ ਅਸੀਂ ਫੜ ਲਏ ਸੀਗੇ। ਫੜ ਲਏ, ਉਹਨਾਂ ਨੂੰ ਸਮਝਾਇਆ ਵੀ ਇਹ ਕੰਮ ਤੁਹਾਡੇ ਲਈ ਚੰਗਾ ਨਹੀਂ, ਤੁਸੀਂ ਪੜ੍ਹ ਲਿਖ ਲਓ, ਆਪਦਾ ਫਿਊਚਰ ਬਣਾ ਲਓ, ਅੱਗੇ ਤੁਹਾਡੇ ਕੋਲੇ ਬਹੁਤ ਸਮਾਂ, ਇਹ ਪਿਆਰ ਤਾਂ ਜਦੋਂ ਮਰਜ਼ੀ ਜੇ ਤੁਹਾਡਾ ਸੰਜੋਗ ਹੋਊਗਾ ਵਿਆਹ ਹੋ ਜਾਊ। ਚੱਲ ਆਪਦੀ ਗਲਤੀ ਮੰਨਦੇ ਆ। ਇਹ ਕੰਮ ਬਾਈ ਜਿਹੜੀ ਛੋਟੀ ਉਮਰ ਹੁੰਦੀ ਹੈ ਨਾ, ਚੜ੍ਹਦੀ ਜਵਾਨੀ ਹੁੰਦੀ ਆ, ਉੱਥੇ ਆਪਾਂ ਨੂੰ ਪਤਾ ਨਹੀਂ ਹੁੰਦਾ ਚੰਗਾ ਕੀ ਆ ਮਾੜਾ ਕੀ ਆ। ਉੱਥੇ ਤੁਸੀਂ ਕੀ ਸੋਚਣਾ, ਜੇ ਤੁਹਾਨੂੰ ਕੋਈ ਸਿਆਣਾ ਬੰਦਾ ਸਮਝਾਉਂਦਾ ਉਹਦੀ ਗੱਲ ਗੌਰ ਨਾਲ ਸੁਣੋ, ਉਹ ਹੋ ਸਕਦਾ ਉਹ ਤੁਹਾਡੇ ਭਲੇ ਦੀ ਹੋਵੇ। ਕਿਉਂਕਿ ਆਪਾਂ ਕੀ ਕਹਿੰਦੇ ਹੁੰਦੇ ਆ, ਆਪਣੀ ਜਵਾਨੀ ਇਹ ਹੁੰਦੀ ਹੈ ਵੀ ਮੋਢਿਆਂ ਉੱਤੋਂ ਦੀ ਬੰਦਾ ਥੁੱਕਣ ਲੱਗ ਜਾਂਦਾ।
ਮੈਂ ਕਿਸੇ ਤੋਂ ਕੀ ਲੈਣਾ ਮੈਂ ਕਿਉਂਕਿ ਜਵਾਨੀ ਇਹੋ ਜਿਹੀ ਚੀਜ਼ ਹੀ ਆ ਤੇ ਜਦੋਂ ਤੁਹਾਡਾ ਸਮਾਂ ਖਰਾਬ ਹੋ ਜਾਂਦਾ ਜਾਂ ਤੁਹਾਡੀ ਜਵਾਨੀ ਖਰਾਬ ਹੋ ਜੇ ਜਾਂ ਤੁਹਾਡਾ ਫਿਊਚਰ ਖਰਾਬ ਹੋ ਜੇ, ਉਹ ਇੱਥੇ ਫੜੇ ਜਾਂਦੇ, ਕੁੜੀ ਨੂੰ ਪੜ੍ਹਨੋਂ ਹਟਾ ਲੈਣਾ ਸੀਗਾ। ਉਹ ਪੜ੍ਹ ਕੇ ਕੀ ਹੁਸ਼ਿਆਰ ਆ ਕਹਿੰਦੇ ਪੜ੍ਹਨ 'ਚ, ਉਹ ਕੀ ਪਤਾ ਕੀ ਬਣਨਾ ਸੀ। ਮੁੰਡਾ ਵੀ ਹੁਸ਼ਿਆਰ ਆ, ਨਾਲ ਕੰਮ ਕਰਦਾ ਸਿਆਣਾ ਉਹ ਵੀ ਆ ਉਹਦਾ। ਜੇ ਕੋਈ ਮੁੰਡਿਆਂ ਨਾਲ ਕੁੱਟਮਾਰ ਕਰਦੇ, ਕੋਈ ਲੱਤ ਬਾਂਹ ਤੋੜ ਦਿੰਦੇ ਜਾਂ ਉਹ 'ਤੇ ਕੇਸ ਪਵਾ ਦਿੰਦੇ, ਉਹਦੀ ਵੀ ਜ਼ਿੰਦਗੀ ਖਰਾਬ ਹੋ ਗਈ ਸੀ। ਇੱਥੇ ਇਹੀ ਅੱਜ ਕੱਲ੍ਹ ਬਹੁਤ ਚੀਜ਼ਾਂ ਇਹ ਐਂ ਹੁੰਦੀਆਂ। ਪਰ ਤੁਹਾਨੂੰ ਆਪਾਂ ਇੱਕ ਕਹਿਣੇ ਆ ਵੀ ਜੇ ਤੁਸੀਂ ਪਿਆਰ ਕੀਤਾ ਵੀ ਆ, ਪਹਿਲਾਂ ਆਪਦੀ ਪੜ੍ਹਾਈ ਸਿਰੇ ਚੜਾਓ, ਫਿਰ ਕੋਈ ਜੋਬ ਕਰ ਲਓ ਜਾਂ ਕੋਈ ਇਹੋ ਜਿਹਾ ਕੰਮ ਤੋਰ ਲਓ ਵੀ ਜਿਹੜਾ ਤੁਹਾਡਾ ਮਾਂ ਪਿਓ ਤੁਹਾਨੂੰ ਆਪਦੇ ਹੱਥੀਂ ਕਵੇ ਵੀ ਹਾਂ, ਅਸੀਂ ਤੇਰਾ ਵਿਆਹ ਕਰਨਾ। ਨਹੀਂ ਬਾਈ, ਜ਼ਿੰਦਗੀ ਖਰਾਬ ਕਰਨਾ ਕੋਈ ਫਾਇਦਾ ਨਹੀਂ। ਸਾਡੀ ਵੀਡੀਓ ਇੱਕ ਸਿੱਖਿਆ ਦੇਣ ਲਈ ਹੁੰਦੀ ਆ, ਇੱਕ ਐਂਟਰਟੇਨਮੈਂਟ ਲਈ ਹੁੰਦੀ ਆ। ਸਾਡੀ ਵੀਡੀਓ ਨੂੰ ਕਿਸੇ ਸਿੱਧੇ ਪਾਸੇ ਲੈ ਕੇ ਆਣਾ, ਪੁੱਠੇ ਪਾਸੇ ਲੈ ਕੇ ਜਾਣਾ, ਇਹ ਤੁਹਾਡੀ ਮਰਜ਼ੀ ਆ। ਸਾਡੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਧੰਨਵਾਦ।